ਦੇਖੋ ਪੱਥਰ ਦੇ ਵਿੱਚ ਕੱਟ ਕੇ ਕਿੰਨੀ ਸੋਹਣੀ ਕਲਾਕਾਰੀ ਕਰੀ ਹੋਈ ਆ ਤੇ ਕਿੰਨਾ ਸੋਹਣਾ ਲੱਗਦਾ ਦੇਖੋ। ਆ ਯਾਰ ਮੈਨੂੰ ਤਾਂ ਵਿਊ ਬਹੁਤ ਸੋਹਣਾ ਲੱਗਿਆ। ਆ ਸਾਰੇ ਕਿੰਨੇ ਹੀ ਸ਼ਹਿਰ ਦਿਖਦੇ ਆ, ਇਕੱਲਾ ਗਰਮੇਲੋ। ਆਪਾਂ ਪਹਿਲਾਂ ਉਹ ਉੱਥੇ ਲੰਘੇ ਸੀ ਹਨਾ, ਜਿੱਥੇ ਉਹ ਕੰਮ ਚੱਲਦਾ। ਦੇਖੋ ਇਸ ਜਗ੍ਹਾ ਤੋਂ ਚਰਚ ਦਾ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ ਹਨਾ। ਹੈਲੋ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫੇਰ ਤੋਂ ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਕਰ ਰਹੇ ਹਾਂ ਅੱਠ ਤੋਂ ਦਸ ਕਿਲੋਮੀਟਰ ਦੀ ਪੈਦਲ ਰਾਈਡ। ਅੱਠ ਤੋਂ ਦਸ ਕਿਲੋਮੀਟਰ ਅੱਜ ਆਪਣੇ ਤੁਰ ਕੇ ਆਉਣਾ। ਜੇ ਤੁਹਾਨੂੰ ਦਿਖਾਉਣੇ ਸਾਰੇ ਇਟਲੀ ਦੇ ਛੋਟੇ ਵੱਡੇ ਪਿੰਡ, ਜੋ ਵੀ ਰਾਹ ਵਿੱਚ ਆਉਂਦਾ ਹੋਇਆ ਨਾ, ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਦੇ ਜਾਵਾਂਗੇ। ਆਹ ਦੇਖ ਲਓ ਬਜਰਾ ਬੁੱਢਾ ਹੁੰਦਾ, ਦੇਖ ਲਓ ਬਿਲਕੁਲ। ਇਦੋਂ ਤਾਂ ਨਹੀਂ ਮਾੜੇ ਆਪਾਂ ਯਾਰ। ਦੇਖ ਲਓ ਕਿੰਨੀ ਉਮਰ ਆ, ਘੱਟੋ ਘੱਟ ਅੱਸੀ ਪਲੱਸ ਹੋਣਾ, ਤੇ ਫੇਰ ਵੀ ਦੇਖ ਲਓ ਜੋਗਿੰਗ ਕਰਦਾ ਬੰਦਾ। ਤਾਂ ਹੀ ਲੋਕ ਯਾਰ ਇਟਲੀ ਦੇ ਲੋਕ ਬਹੁਤ ਤੰਦਰੁਸਤ ਆ। ਇੱਧਰ ਘਰ ਦੇਖੋ ਯਾਰ ਕਿੰਨਾ ਸੋਹਣਾ ਬਣਾਇਆ ਵਾ, ਸਿੰਗਲ ਘਰ ਆ, ਘੈਂਟ ਆ ਪੂਰਾ ਐਨ। ਬਾਕੀ ਇਟਲੀ ਦੇ ਸ਼ਹਿਰ, ਪਿੰਡ, ਰਹਿਣ ਸਹਿਣ ਕਿਹੋ ਜਿਹਾ ਇੱਥੇ ਲੋਕਾਂ ਦਾ, ਉਹ ਸਾਰਾ ਕੁਝ ਤੁਹਾਨੂੰ ਅੱਜ ਇਸ ਬਲੌਗ ਦੇ ਵਿੱਚ ਆਪਣੇ ਦਿਖਾ ਦੇਣਾ। ਆਪਾਂ ਗੁਰਮੇਲੋ ਤਲਗਾਤੇ ਇਸ ਟਾਈਮ ਪਹੁੰਚ ਚੁੱਕੇ ਹਾਂ। ਤਕਰੀਬਨ ਆਪਣੀ ਪੰਜ ਕਿਲੋਮੀਟਰ ਦੀ ਰਾਈਡ ਕੰਪਲੀਟ ਹੋ ਗਈ ਆ। ਪੰਜ ਕਿਲੋਮੀਟਰ ਆਪਾਂ ਅੱਗੇ ਆ ਚੁੱਕੇ ਹਾਂ ਘਰ ਤੋਂ। ਐਂਟਰੈਂਸ ਗੁਰਮੇਲੋ ਦਾ ਤੇ ਗੁਰਮੇਲੋ ਸ਼ਹਿਰ ਦਾ ਝਾਕਾ ਕੁਝ ਇਸ ਤਰ੍ਹਾਂ ਦਾ। ਫਸਟ ਐਂਟਰੀ ਕੁਝ ਇਸ ਤਰ੍ਹਾਂ ਦੀ ਆ। ਤੇ ਇੱਧਰ ਆ ਗਿਆ ਮੈਕਡੀ। ਵੱਡਾ ਸ਼ਹਿਰ ਹੈ ਜਾਣੀ ਕਿ ਸੋਹਣਾ। ਤੇ ਇੱਧਰ ਲਿਡਲ ਮਾਰਕੀਟ ਆ ਤੇ ਸਾਹਮਣੇ ਰੇਲਵੇ ਸਟੇਸ਼ਨ ਵੀ ਆ ਇੱਥੇ। ਜਿਹੜੇ ਸ਼ਹਿਰ 'ਚ ਰੇਲਵੇ ਸਟੇਸ਼ਨ ਹੋਇਆ ਨਾ, ਉਸ ਸ਼ਹਿਰ ਦੀ ਪੋਪੂਲੇਸ਼ਨ ਬਾਕੀ ਸ਼ਹਿਰਾਂ ਨਾਲੋਂ ਥੋੜ੍ਹੀ ਜ਼ਿਆਦਾ ਹੀ ਹੁੰਦੀ ਹੈ। ਜਿਹੜੀ ਆਹ ਲਾਈਨ ਆ ਸਿੱਧੀ ਬਰੇਸ਼ੀਆ ਜਾਂਦੀ ਆ, ਤੇ ਜਿਹੜੀ ਇਸ ਸਾਈਡ ਲਾਈਨ ਆ ਇਹ ਜਾਂਦੀ ਬੈਰਗਮੋ ਨੂੰ। ਤੇ ਆਹ ਹੈਗਾ ਗੁਰਮੇਲੋ ਦਾ ਰੇਲਵੇ ਸਟੇਸ਼ਨ। ਆਣੇ ਨੇ ਹਜੇ ਬੰਦ ਪਏ ਉੱਦਾਂ। ਤੇ ਸ਼ਹਿਰ ਦੀ ਜਿਹੜੀ ਪਾਪੂਲੇਸ਼ਨ ਆ ਉਹ ਹੈਗੀ ਸੱਤ ਤੋਂ ਅੱਠ ਹਜ਼ਾਰ ਦੇ ਵਿੱਚ ਗੁਰਮੇਲੋ ਦੀ। ਤੇ ਇੱਥੋਂ ਬੈਰਗਮੋ ਸ਼ਹਿਰ ਪੈਂਦਾ ਏ ਪੰਦਰਾਂ ਕਿਲੋਮੀਟਰ, ਤੇ ਮਿਲਾਨ ਜਿਹੜਾ ਇਟਲੀ ਦਾ ਮਸ਼ਹੂਰ ਸ਼ਹਿਰ ਹੈ ਉਹ ਪੈਂਦਾ ਇੱਥੋਂ ਸੱਠ ਤੋਂ ਪੈਂਹਠ ਕਿਲੋਮੀਟਰ ਦੇ ਵਿੱਚ ਵਿੱਚ। ਡੈਕੋਰੇਸ਼ਨ ਤਾਂ ਬਹੁਤ ਸੋਹਣੀ ਕਰੀ ਹੋਈ ਸ਼ਹਿਰ ਦੀ ਸਾਰੇ ਦੀ, ਉਹ ਬਹੁਤ ਸੋਹਣਾ ਸ਼ਹਿਰ ਆ। ਦੇਖੋ ਪੱਥਰ ਜਿਹੇ ਲਾ ਕੇ ਨਾ ਉੱਪਰ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੋਈ ਇਹਨਾਂ ਨੇ। ਕਿੰਨੇ ਸੋਹਣੇ ਲੱਗਦੇ ਆ ਮੂਰਤੀਆਂ ਜੀ ਦੇਖੋ। ਤੇ ਮੂਹਰੇ ਆ ਵੀ ਲਾਇਆ ਹੋਇਆ, ਜਿੰਨੇ ਵੀ ਫੌਜੀ ਸ਼ਹੀਦ ਹੋਏ ਨੇ ਉਹਨਾਂ ਦਾ ਬਣਾਇਆ ਹੋਇਆ ਸਟੈਚੂ ਸਾਰਾ। ਸੋਹਣੀ ਐਂਟਰੈਂਸ ਆ ਯਾਰ ਇਹ। ਜਾਣੀ ਕਿ ਆਪਾਂ ਹੁਣ ਸੈਂਟਰ 'ਚ ਆ ਗਏ ਸ਼ਹਿਰ ਦੇ, ਤੇ ਸੋਹਣਾ ਸਜਾਇਆ ਹੋਇਆ, ਬਣਾਇਆ ਹੋਇਆ, ਤੇ ਦਿਲ ਲੱਗਦਾ ਦੇਖ ਕੇ। ਦੇਖੋ ਪੱਥਰ ਦੇ ਵਿੱਚ ਕੱਟ ਕੇ ਕਿੰਨੀ ਸੋਹਣੀ ਕਲਾਕਾਰੀ ਕਰੀ ਹੋਈ ਆ ਤੇ ਕਿੰਨਾ ਸੋਹਣਾ ਲੱਗਦਾ ਦੇਖੋ। ਫੌਜੀ ਦੀ ਬਣਾਈ ਹੋਈ ਆ ਇਹ ਮੂਰਤੀ, ਕਿੰਨੀ ਸੋਹਣੀ ਲੱਗਦੀ ਆ।
ਹੁਣ ਇਸ ਸ਼ਹਿਰ ਦੇ ਉੱਪਰ ਚੱਲੇ ਹਾਂ ਆਪਾਂ, ਉੱਪਰ ਜਾ ਕੇ ਦੇਖਦੇ ਹਾਂ ਕੀ ਕੁਝ ਹੈ ਇਹਦੇ। ਹੁਣ ਥੋੜ੍ਹੀ ਥੋੜ੍ਹੀ ਚੜ੍ਹਾਈ ਸ਼ੁਰੂ ਹੋ ਗਈ ਮੈਨੂੰ, ਹੁਣ ਥੋੜ੍ਹਾ ਜਿਹਾ ਜ਼ੋਰ ਲੱਗ ਰਿਹਾ। ਤੇ ਇੱਧਰ ਆ ਘਰ ਦੇਖੋ ਕਿੰਨਾ ਸੋਹਣਾ ਲੱਗਦਾ, ਪੱਥਰ ਦਾ ਬਣਾਇਆ ਹੋਇਆ ਸਾਰਾ। ਆਹ ਇੱਧਰ ਮੈਨੂੰ ਤਾਂ ਲੱਗਦਾ ਸ਼ਾਇਦ ਅੰਗੂਰ ਨੇ, ਅੰਗੂਰਾਂ ਦੇ ਬੂਟੇ ਲਾਏ ਹੋਏ ਨੇ ਮੈਨੂੰ ਲੱਗਦਾ ਜਿੱਥੇ ਤੱਕ। ਇਹ ਅੰਗੂਰਾਂ ਲਈ ਵੀ ਇਹ ਸ਼ਹਿਰ ਬਹੁਤ ਮਸ਼ਹੂਰ ਆ। ਲੋ ਜੀ, ਇਸ ਸ਼ਹਿਰ ਦੇ ਵਿੱਚ ਇੱਕ ਕਸਤੇਲੋ ਬਣੀ ਹੋਈ ਕਿਲਾ, ਹੁਣ ਤੁਹਾਨੂੰ ਉਹ ਦਿਖਾਉਣੇ ਜਾ ਕੇ ਜੇ ਖੁੱਲ੍ਹਾ ਹੋਇਆ। ਠੀਕ ਨੀ? ਆਹ ਸਾਹਮਣੇ ਤੁਸੀਂ ਦੇਖ ਵੀ ਰਹੇ ਹੋ ਜਿਹੜੇ ਦਰਖਤਾਂ ਦੇ ਬੈਕ ਸਾਈਡ ਆ। ਬਾਕੀ ਪੁੱਛਦੇ ਨੇ। Scusa, posso entrare lì?
Sì, è solo in cantina, non sono degli orari, sono aperte.
Ah, ok.
Anche la visita, guarda, c'è il castello, ma penso che non sia aperto, sono orario di visita.
Va bene, grazie. ਉਹ ਕਹਿੰਦੀ ਵੀ ਟਾਈਮ ਟੇਬਲ ਦੇ ਹਿਸਾਬ ਨਾਲ ਆਉਣਾ ਪੈਂਦਾ, ਖੁੱਲ੍ਹਦੀ ਆ ਇਹ। ਬਾਕੀ ਦੇਖਦੇ ਹਾਂ ਜੇ ਕਿ ਖੁੱਲ੍ਹੀ ਮਿਲ ਜਾਵੇ ਤਾਂ। ਬਾਕੀ ਗਰੀਨਰੀ ਦੇਖੋ ਯਾਰ ਕਿੰਨੀ ਸੋਹਣੀ ਆ। ਇਟਲੀ ਦੇ ਲੋਕ ਬਾਈ ਤਾਂ ਹੀ ਤੰਦਰੁਸਤ ਨੇ ਇੰਨੇ, ਤਾਂ ਹੀ ਲੌਂਗ ਲਾਈਫ ਹੈ ਲੋਕਾਂ ਦੀ, ਕਿਉਂਕਿ ਇਨਵਾਇਰਮੈਂਟ ਬਹੁਤ ਸਾਫ਼ ਹੈ ਇੱਥੇ ਯਾਰ। ਇੰਨੀ ਸਾਫ਼ ਹਵਾ ਚ ਉਂਝੋ ਨਹੀਂ ਬੰਦਾ ਬਿਮਾਰ ਹੁੰਦਾ। ਦੇਖੋ ਦਰਖਤ ਕਿੱਡੇ ਕਿੱਡੇ ਨੇ ਤੇ ਕਿੰਨੀ ਸਾਂਭ ਸੰਭਾਲ ਰੱਖੀ ਹੋਈ ਹੈ। ਤੇ ਇੱਥੋਂ ਮੇਰੇ ਬੈਕ ਸਾਈਡ ਦਾ ਵਿਊ ਕੁਝ ਇਸ ਤਰ੍ਹਾਂ ਦਾ ਆਉਂਦਾ, ਦੇਖੋ ਕਿੰਨਾ ਸੋਹਣਾ, ਕਿੰਨੀ ਗਰੀਨਰੀ ਹੈ ਦੇਖੋ ਯਾਰ। ਇਨਵਾਇਰਮੈਂਟ ਦੇ ਮਾਮਲੇ 'ਚ ਤਾਂ ਇਟਲੀ ਇੱਕ ਨੰਬਰ 'ਤੇ ਆਉਂਦਾ, ਹੈਲਥ ਸਿਸਟਮ 'ਚ ਵੀ ਇਟਲੀ ਇੱਕ ਨੰਬਰ 'ਤੇ ਆਉਂਦਾ। ਜੇ ਗੂਗਲ 'ਤੇ ਸਰਚ ਮਾਰ ਕੇ ਦੇਖ ਵੀ ਲਿਓ। ਇਨਵਾਇਰਮੈਂਟ ਜਾਣੀ ਬਹੁਤ ਸਾਂਭ ਸੰਭਾਲ ਰੱਖਦੇ ਲੋਕ, ਸਫਾਈ ਬਹੁਤ ਰੱਖਦੇ ਉਰੇ। ਸਾਰੀ ਬਿਲਡਿੰਗ ਦੇ ਉੱਪਰ ਬੇਲਾਂ ਹੀ ਬੇਲਾਂ ਚੜ੍ਹੀਆਂ ਪਈਆਂ, ਜਿੱਥੇ ਖਿੜਕੀਆਂ ਬਸ ਉਹੀ ਜਗ੍ਹਾ ਖਾਲੀ ਆ। ਤੇ ਸੋਹਣੀ ਲੱਗਦੀ ਆ ਵੀ ਇਹ ਡੈਕੋਰੇਸ਼ਨ ਜੀ ਇੱਦਾਂ ਦੀ ਵੀ। ਇਹ ਆਪਣੇ ਆਪ ਨਹੀਂ ਚੜ੍ਹੀ ਹੋਈ, ਇਹ ਚੜ੍ਹਾਈ ਹੋਈ ਇਹਨਾਂ ਨੇ ਲਾ ਲਾ ਕੇ। ਦੇਖੋ ਥੱਲੇ ਦਿਖਦੇ ਨੇ ਜਿਹੜਾ ਉੱਥੋਂ ਲਾ ਲਾ ਕੇ। ਤੇ ਦਰਖਤ ਦੇਖੋ ਯਾਰ ਕਿੰਨਾ ਪੁਰਾਣਾ ਹੋਣਾ ਹਨਾ, ਦੇਖ ਲਓ। ਇਹਦੇ ਵਿੱਚ ਵੀ ਲਾਈਟਿੰਗ ਲਾਈ ਹੋਈ ਆ, ਦੇਖੋ ਤਾਰ ਆਉਂਦੀ ਆ ਉੱਪਰ, ਲਾਈਟਿੰਗ ਲਾਈ ਵੀ ਆ, ਰਾਤ ਨੂੰ ਚਲਾਉਂਦੇ ਹੋਣਗੇ। ਤੇ ਇੱਥੋਂ ਥੱਲੇ ਦਾ ਵਿਊ ਕੁਝ ਇਸ ਤਰ੍ਹਾਂ ਦਾ ਆਉਂਦਾ, ਦੇਖੋ ਕਿੰਨਾ ਸੋਹਣਾ ਲੱਗਦਾ ਸਾਰਾ ਹੀ ਸ਼ਹਿਰ। ਤੇ ਆ ਸਾਰਾ ਇੱਧਰ ਸ਼ਹਿਰ ਦੀ ਚਰਚ ਆ ਗਈ, ਬਾਅਦ ਚ ਇਹ ਵੀ ਦਿਖਾਉਂਦੇ ਤੁਹਾਨੂੰ। ਮੈਂ ਇੱਕ ਵਾਰ ਇੱਧਰੋਂ ਦੇਖ ਲਈਏ ਹਨਾ। ਬਾਕੀ ਇਹ ਸਾਰੇ ਅੰਗੂਰਾਂ ਦੀ ਖੇਤੀ ਹੁੰਦੀ ਹੈ ਇੱਧਰਲੀ ਸਾਈਡ ਆਹ, ਕਿਉਂਕਿ ਇੱਥੇ ਵਾਈਨ ਮਸ਼ਹੂਰ ਆ ਨਾ ਬਣਾਉਂਦੇ, ਤੇ ਵਾਈਨ ਬਹੁਤ। ਲਓ ਜੀ, ਕਸਤੇਲੋ ਦੀ ਗੁਰਮੇਲੋ ਅਠਾਰਾਂ ਸੌ ਨੱਬੇ 'ਚ ਬਣੀ ਹੋਈ ਆ ਇਹ, ਚਾ ਜਿਹੜਾ ਕਿਲ੍ਹਾ ਬਣਿਆ ਹੋਇਆ ਅਠਾਰਾਂ ਸੌ ਨੱਬੇ ਦਾ। ਪਰ ਇਹਦਾ ਸ਼ਨੀ ਐਤਵਾਰ ਲੁਨੇਦੀ ਵੈਨਰਦੀ ਅੱਠ ਤੋਂ ਬਾਰਾਂ ਵਜੇ ਤੱਕ ਆ ਤੇ ਦੋ ਤੋਂ ਪੰਜ ਵਜੇ ਤੱਕ ਆ। ਹੁਣ ਇਸ ਟਾਈਮ ਬੰਦ ਆ, ਕਿਉਂਕਿ ਇਸ ਟਾਈਮ ਹੁਣ ਹੋ ਗਏ ਇੱਕ ਟਾਈਮ ਹੋਇਆ, ਇੱਕ ਵੱਜ ਗਿਆ। ਹੁਣ ਇੱਥੋਂ ਮੈਨੂੰ ਇੱਕ ਡੇਢ ਘੰਟਾ ਖੜ੍ਹਨਾ ਪੈਣਾ ਖੁੱਲ੍ਹਣ ਵਾਸਤੇ।
ਆਹ ਦੇਖੋ, ਆਹ ਲੌਕ ਵੀ ਲਾਇਆ ਹੋਇਆ, ਬੰਦ ਆ। ਇਹਦੇ ਅੱਗੇ ਬ- ਅੰਦਰ ਜਾ ਕੇ ਬਹੁਤ ਕੁਛ ਹੈ ਇਹਦੇ ਵਿੱਚ, ਪਰ ਹੁਣ ਇੰਨਾ ਟਾਈਮ ਵੇਟ ਨਹੀਂ ਹੋਣੀ ਮੇਰੇ ਤੋਂ। ਆਪਾਂ ਥੋੜਾ ਜਿਹਾ ਹੋਰ ਉਚਾਈ ਤੇ ਚੱਲੇ ਆ ਤੇ ਉੱਤੋਂ ਦੇਖਦੇ ਹਾਂ, ਪਰ ਪੌੜੀਆਂ ਇੱਥੇ ਬਹੁਤ ਪੁਰਾਣੀਆਂ ਨੇ। ਇਹ ਪੌੜੀਆਂ ਚੜ੍ਹ ਰਿਹਾ ਮੈਂ ਹੁਣ, ਟੁੱਟੀਆਂ ਭੱਜੀਆਂ ਜੀ ਉੱਦਾਂ, ਚਲੋ ਕੰਮ ਚਲਾਊ ਤਾਂ ਹੈ। ਉਹ ਬਾਈ ਮਾਮੀਆਂ, ਹੁਣ ਆਪਾਂ ਨੇ ਜਾਣਾ ਇਸ ਸਾਈਡ ਨੂੰ, ਇਸ ਸ਼ਹਿਰ ਦੀ ਉਹ ਸਾਈਡ ਨੂੰ ਉੱਪਰ ਨੂੰ। ਘਰ ਦੇਖੋ ਆ ਵੀ ਕਿੰਨਾ ਪੁਰਾਣਾ ਯਾਰ, ਲੋਕ ਰਹਿ ਰਹੇ ਦੇਖ ਲਓ ਹਜੇ ਵੀ ਹਨਾ। ਚੜ੍ਹਾਈ ਬਿਲਕੁਲ ਸਿੱਧੀ ਆ ਬਾਈ, ਐਨ ਇਦਾਂ ਹੱਥ ਵਾਂਗ। ਜ਼ੋਰ ਬਹੁਤ ਲੱਗ ਰਿਹਾ ਚੜ੍ਹਨ ਲੱਗੇ ਹੁਣ ਉੱਪਰ। ਤੇ ਮੇਰੇ ਲਾਗ ਆ ਕੰਧ ਦੇਖੋ ਤੁਸੀਂ ਕਿਹੋ ਜਿਹੀ ਹੈ, ਪੱਥਰ ਲਾ ਲਾ ਕੇ ਬਣਾਈ ਹੋਈ ਹੈ ਦੇਖ ਲਓ। ਗ੍ਰੀਨਰੀ ਕਿੰਨੀ ਸੋਹਣੀ ਲੱਗਦੀ ਹੈ ਤੇ ਪਿੱਛੇ ਆ ਪਿੰਕ ਪਿੰਕ ਜਿਹੇ ਘਰਾਂ ਦੀ ਛੱਤਾਂ, ਕਿੰਨਾ ਦੇਖ ਲਓ ਹਨਾ ਬਿਊਟੀ, ਚਾਰ ਚੰਦ ਲੱਗਦੀ ਚੀਜ਼ ਆ, ਅਮੇਜ਼ਿੰਗ ਚੀਜ਼ ਆ ਯਾਰ। ਮੇਰੇ ਬੈਕ ਸਾਈਡ ਦਾ ਵਿਊ ਇੱਧਰ ਕਾਫੀ ਯਾਰ ਸਜਾਇਆ ਹੋਇਆ ਲੋਕਾਂ ਇੱਥੇ ਟੇਬਲ ਵਗੈਰਾ ਵੀ ਲਾਏ ਹੋਏ ਨੇ ਉੱਦਾਂ, ਜੇ ਕਿਸੇ ਨੇ ਬੈਠ ਕੇ ਕੁਝ ਵਿਊ ਦਾ ਆਨੰਦ ਲੈਣਾ ਤੇ ਕੁਝ ਖਾਣਾ ਪੀਣਾ ਨਾ, ਤਾਂ ਇੱਥੇ ਬੈਠ ਕੇ ਖਾ ਪੀ ਸਕਦੇ ਆ। ਬਾਅਦ ਵਿੱਚ ਆਪਣੇ ਇੱਧਰ ਨੂੰ ਜਾਣਾ ਤਾਂ ਹੋਰ ਹਜੇ ਉੱਪਰ। ਤੇ ਫਿਲਹਾਲ ਆਪਾਂ ਥੋੜਾ ਬਹੁਤ ਜਿਹਾ ਸਟੇ ਕਰਕੇ ਨਾ ਖਾ ਪੀ ਲਈਏ, ਕਿਉਂਕਿ ਆਪਣੇ ਸੱਤ ਕਿਲੋਮੀਟਰ ਤਕਰੀਬਨ ਕੰਪਲੀਟ ਹੋ ਗਏ ਨੇ। ਆ ਤਾਂ ਯਾਰ ਮੈਨੂੰ ਤਾਂ ਵਿਊ ਬਹੁਤ ਸੋਹਣਾ ਲੱਗਿਆ ਆ। ਸਾਰੇ ਕਿੰਨੇ ਹੀ ਸ਼ਹਿਰ ਦਿਖਦੇ ਆ, ਇਕੱਲਾ ਗਰਮੇਲੋ ਨਹੀਂ, ਗਾਹਾਂ ਕਸਟੀਕਲੀਪੀਓ, ਵਿਲੋਂਗੋ, ਮੰਮਾ ਮੀਆਂ, ਪਤਾ ਨਹੀਂ ਕਿੰਨੇ ਕੁ ਸ਼ਹਿਰ ਦੇਖ ਲਓ ਹਨਾ। ਤੇ ਮੋ ਹਵਾ ਇੰਨੀ ਸੋਹਣੀ ਚੱਲਦੀ ਹੈ, ਮੌਸਮ ਇੰਨਾ ਸੋਹਣਾ ਹੋਇਆ ਹੋਇਆ ਨਾ, ਦਿਲ ਲੱਗਦਾ ਯਾਰ ਆ ਕੇ। ਟਰੈਕਿੰਗ ਦਾ ਸਵਾਦ ਆਉਂਦਾ ਫਿਰ ਇੱਦਾਂ, ਜਦੋਂ ਮੌਸਮ ਵੀ ਸਾਥ ਦਿੰਦਾ ਨਾ, ਫਿਰ ਟਰੈਕਿੰਗ ਦਾ ਦੁ- ਦੁੱਗਣਾ ਸਵਾਦ ਵੱਧ ਜਾਂਦਾ। ਆਪਣੇ ਨਾਲ ਐਪਲ ਤੇ ਨਾਲ ਆਹ ਡੈਕਥਲੋਨ ਚੋਂ ਮਿਲਦੇ ਐਨਰਜੀ ਵਾਲੇ, ਉਹ ਲੈ ਕੇ ਆਇਆ ਸੀ। ਤੇ ਬਾਕੀ ਮੈਂ ਫਿਲਹਾਲ ਇੰਨਾ ਭਾਰ ਕੋਈ ਬਾਹਲਾ ਚੱਕੇ ਨਹੀਂ ਖਾਣ ਪੀਣ ਦਾ। ਹੁਣ ਖਾਣੇ ਬੈਠ ਕੇ ਆਪਾਂ ਤੇ ਨਾਲ ਵਿਊ ਦਾ ਆਨੰਦ ਲੈਂਦੇ ਆ। ਸਾਈਕਲ ਸਟੈਂਡ ਦੇਖ ਲਓ ਕਿੰਨਾ ਯੂਨੀਕ ਜਿਹਾ ਬਣਾਇਆ ਹੋਇਆ। ਲੋ ਜੀ, ਥੋੜਾ ਬਹੁਤਾ ਫਰੂਟ ਖਾ ਕੇ ਨਾ ਹੁਣ ਆਪਾਂ ਆਪਣਾ ਅੱਗੇ ਦਾ ਸਫ਼ਰ ਸਟਾਰਟ ਕਰਨ ਲੱਗੇ ਆ। ਅੱਗੇ ਦੇਖਦੇ ਕੀ ਕੁਝ ਆ ਕੀ ਕੁਝ ਨਹੀਂ। ਅੱਗੇ ਡੌਗੀ ਵੀ ਆਉਂਦਾ ਇੱਕ ਯਾਰ, ਲੰਘ ਗਿਆ। ਡੌਗੀ ਇਕੱਲਾ ਹੀ ਫਿਰਦਾ ਯਾਰ, ਕੋਈ ਨਾਲ ਹੈ ਹੀ ਨਹੀਂ। ਤੇ ਉਹ ਆਉਂਦਾ ਬੰਦਾ ਉੱਪਰ ਸ਼ਾਇਦ। ਹੂੰ ਵੀ ਕੁੱਤਾ ਘੁਮਾਉਣ ਲੈ ਕੇ ਆਇਆ ਵਾ। ਆਪਾਂ ਇੰਡੀਆ ਕਹਿੰਦੇ ਹੁੰਦੇ ਨੇ ਪੌੜੀਦਾਰ ਖੇਤੀ ਜਾਂ ਪਹਾੜੀ ਖੇਤੀ, ਉਹ ਐਦਾਂ ਦੀ ਹੁੰਦੀ ਹੁੰਦੀ। ਦੇਖੋ ਆਹ ਦੇਖੋ, ਇੱਕ ਲਾਈਨ ਇੱਧਰ ਨੂੰ ਲਾਈ ਵੀ ਆ, ਬਾਕੀ ਲਾਈਨਾਂ ਥੱਲੇ ਲਾਈਆਂ ਵੀ ਆ। ਉਹ ਫੇਰ ਦੂਜੇ ਤਰ੍ਹਾਂ, ਫੇਰ ਤੀਜੇ ਤਰ੍ਹਾਂ। ਅੰਗੂਰ ਆ ਸਾਰੇ ਇਹ, ਟੋਟਲੀ ਅੰਗੂਰਾਂ ਦੀ ਖੇਤੀ ਹੁੰਦੀ ਹੈ ਇੱਥੇ। ਤੇ ਇੱਧਰ ਆ ਓਲੀਵ ਨੇ ਆਹ ਸਾਈਡ।
ਇਹਨੂੰ ਕਹਿੰਦੇ ਆ ਪਹਾੜੀ ਖੇਤੀ। ਮੇਰਾ ਜਿਹੜਾ ਟਰੈਕ ਜਾਂਦਾ ਨਾ, ਟਰੈਕ ਦੇ ਨਾਲ ਨਾਲ ਆ ਦੇਖੋ ਬੂਟੇ ਕਿੰਨੇ ਸੋਹਣੇ ਲਾਏ ਹੋਏ ਨੇ ਸਾਰੇ, ਆਹ ਘੈਂਟ ਲੱਗਦੇ ਆ। ਆ ਇੱਧਰ ਫੇਰ ਲੈਂਡ ਏਰੀਆ ਆ ਗਿਆ ਖੇਤੀਬਾੜੀ ਵਾਲਾ। ਦੂਜਾ ਵਧੀਆ ਰਸਤਾ ਸੀ ਉਹ ਉੱਥੇ ਖਤਮ ਹੋ ਗਿਆ ਤੇ ਹੁਣ ਆ ਥੋੜਾ ਜਿਹਾ ਖਰਾਬ ਰਸਤਾ ਆ ਗਿਆ। ਤੇ ਸਾਹਮਣੇ ਉਹ ਕੋਈ ਕੰਮਕਾਰ ਚੱਲ ਰਿਹਾ ਉੱਧਰ, ਕੋਈ ਚਰਚ ਦਾ, ਮੇ ਵੀ ਚਰਚ ਹੋਵੇ ਜਾਂ ਕੁਝ ਹੋਰ ਹੋਊਗਾ, ਬਾਕੀ ਜਾ ਕੇ ਦੇਖਦੇ ਆਪਾਂ। ਸਾਹ ਚੜ ਗਿਆ ਯਾਰ। ਟਰੈਕਿੰਗ ਦਾ ਵੀ ਇੱਕ ਆਪਣੀ ਸੁਭਾਅ ਆ ਬਾਈ ਸਾਲਾ, ਇਹ ਬੰਦਾ ਥੱਕ ਵੀ ਜਾਂਦਾ ਤੇ ਫੇਰ ਵੀ ਚਾਅ ਚੜੀ ਜਾਂਦਾ, ਦੇਖ ਲਓ ਹਨਾ। ਉਹ ਕਹਿੰਦੇ ਨੇ ਜਿਹਨੂੰ ਸ਼ੌਂਕ ਹੈ ਨਾ ਜਿਹੜੀ ਚੀਜ਼ ਦਾ, ਉਹਦੇ ਵਿੱਚ ਥਕਾਵਟ ਮਹਿਸੂਸ ਹੀ ਨਹੀਂ ਹੁੰਦੀ ਬੰਦੇ ਨੂੰ। ਭਾਈ ਪਤਾ ਨਹੀਂ ਹੋਟਲ ਬਣਾ ਰਹੇ ਆ ਜਾਂ ਕੋਈ ਬਾਰ ਵਗੈਰਾ, ਪਤਾ ਨਹੀਂ, ਸਮਝ ਨਹੀਂ ਲੱਗ ਰਹੀ ਕੀ ਬਣਾ ਰਹੇ ਆ ਨਾ। ਉਰੇ ਬਈ ਭਾਰ ਚੱਕਣ ਨੂੰ ਨਾ ਇੱਦਾਂ ਨੇ ਕਰੇਨਾਂ ਲੱਗੀਆਂ ਵੀ ਹੁੰਦੀਆਂ ਇਹਨਾਂ ਨੇ। ਆਹ ਦੇਖੋ ਕਿੱਡੀ ਕਰੇਨ ਆ ਨਾ, ਇਹ ਸਾਰੀ ਭਾਰ ਚੱਕਣ ਨੂੰ ਲਾਈ ਹੋਈ ਇਹਨਾਂ ਨੇ ਟੋਟਲੀ। ਓਹ ਲੋ ਜੀ, ਦਸ ਕਿਲੋਮੀਟਰ ਵਾਲੀ ਆਪਣੀ ਰਾਈਡ ਪੂਰੀ ਹੋ ਗਈ, ਦਸ ਕਿਲੋਮੀਟਰ ਮੇਰੇ ਕੰਪਲੀਟ ਹੋ ਗਏ। ਜਿਹੜਾ ਮੈਂ ਹੁਣ ਅੱਗੇ ਕਰ ਰਿਹਾ ਸੁਖਬੀਰ ਬਾਦਲ ਦੇ ਕਹਿਣ ਵਾਂਗੂ ਗਿਫਟ, ਇਹ ਉੱਪਰੋਂ ਗਿਫਟ ਆਉਣਾ ਤੁਹਾਡੇ ਲਈ, ਠੀਕ ਹੈ ਨਹੀਂ। ਹੁਣ ਇਹ ਐਕਸਟਰਾ ਕਿਲੋਮੀਟਰ ਚ ਆ ਰਿਹਾ, ਹੁਣ ਇਹ ਸਮਝ ਲਓ ਦੋ ਤਿੰਨ ਕਿਲੋਮੀਟਰ ਹੋਰ ਹੋਣਾ, ਇਹ ਬਾਰਾਂ ਬਾਰਾਂ ਚੌਵੀ ਕਿਲੋਮੀਟਰ ਦੀ ਰਾਈਡ ਹੋ ਜਾਣੀ ਆਪਣੀ, ਬਾਰਾਂ ਆਉਣ ਦੀ ਬਾਰਾਂ ਜਾਣ ਦੀ। ਬਾਕੀ ਇੱਥੇ ਆ ਕੇ ਸੂਰਜ ਦਿਖਿਆ ਹੁਣ, ਕਿਉਂਕਿ ਜਦੋਂ ਥੱਲੇ ਸੀ ਨਾ ਉਦੋਂ ਬਿਲਕੁਲ ਹੀ ਸੂਰਜ ਨਹੀਂ ਸੀ ਦਿਖਦਾ, ਬਿਲਕੁਲ ਹਨੇਰਾ ਜਿਹਾ ਸੀ, ਬੱਦਲਵਾਈ ਸੀ। ਤੇ ਇੱਥੇ ਆ ਕੇ ਦੇਖੋ ਕਿੰਨਾ ਕਲੀਅਰ ਜਿਹਾ ਲੱਗਦਾ ਤੇ ਪਲੇਨ ਵੀ ਕਿੰਨਾ ਘੈਂਟ ਲੱਗਦਾ ਜਾਂਦਾ। ਯਾਰ ਕਿਆ ਚੀਜ਼ ਆ ਕੁਦਰਤ ਹੈ ਨਾ, ਦਿਲ ਕਰਦਾ ਇੱਕ ਜਗ੍ਹਾ ਖੜ ਕੇ ਦੇਖੀ ਹੋ ਜਾਓ ਬਸ, ਇੰਨਾ ਸੋਹਣਾ ਲੱਗਦਾ ਦੇਖ ਲਓ। ਲੋ ਜੀ, ਤੁਹਾਨੂੰ ਪਹਾੜੀ ਖੇਤੀ ਇੱਕ ਵਾਰ ਬਿਲਕੁਲ ਨੇੜੇ ਤੋਂ ਦਿਖਾ ਦਈਏ ਹਨਾ। ਇਸ ਟਾਈਮ ਮੈਂ ਅੰਗੂਰਾਂ ਦੇ ਬਾਗਾਂ ਦੇ ਵਿੱਚ ਖੜਾ ਇੱਕ ਤਰ੍ਹਾਂ ਦਾ, ਦੇਖ ਲਓ। ਛੋਟੇ ਨੇ ਹਜੇ ਬੂਟੇ, ਇਹ ਕਟਿੰਗ ਕਰਦੇ ਨੇ ਜਦੋਂ ਫਿਰ ਉਧਰ ਤਕਰੀਬਨ ਤੜਾਈ ਸ਼ੁਰੂ ਹੋ ਜਾਂਦੀ ਹੈ ਅਕਤੂਬਰ ਦੇ ਐਂਡ 'ਚ। ਦੇਖੋ ਯਾਰ ਹਨਾ, ਉਰੇ ਯਾਰ ਮੈਂ ਦੇਖਿਆ ਇਟਲੀ ਦੇ ਵਿੱਚ ਨਾ, ਜਦੋਂ ਵੀ ਇਹ ਘਾਹ ਕੱਟਦੇ ਆ ਤਾਂ ਇੱਕ ਲਾਈਨ ਛੱਡ ਦਿੰਦੇ ਆ। ਆ ਇੱਕ ਕੱਟੀ ਹੋਈ ਦੇਖੋ ਹਨਾ, ਆ ਇੱਧਰ ਛੱਡੀ ਹੋਈ ਆ, ਕੱਟੀ ਹੋਈ ਆ, ਤੇ ਆ ਫੇਰ ਛੱਡੀ ਹੋਈ ਆ ਇੱਧਰ, ਤੇ ਆ ਫੇਰ ਕੱਟੀ ਹੋਈ ਆ ਇੱਧਰ। ਇਸ ਚੀਜ਼ ਦਾ ਕਾਰਨ ਇਹ ਹੈ ਵੀ ਜਿਹੜੇ ਥੱਲੇ ਜੀਵ ਜੰਤੂ ਹੈ ਘਾਹ ਦੇ ਥੱਲੇ, ਉਹ ਪੂਰੀ ਤਰ੍ਹਾਂ ਖਤਮ ਨਾ ਹੋ ਜਾਣ ਕਿਤੇ, ਇਸ ਕਰਕੇ ਉਹ ਇੱਧਰ ਚਲੇ ਜਾਂਦੇ ਜਾਂ ਉੱਧਰ ਇੱਧਰ ਆ ਜਾਂਦੇ। ਇਹਦਾ ਮੇਨ ਰੀਜਨ ਇਹ ਆ। ਓ ਮਾਈ ਗੋਡ ਯਾਰ, ਮੈਂ ਨਾ ਹੋਰ ਤਾਂ ਜੇ ਮਿਲਾਨ ਸ਼ਹਿਰ ਦੇਖ ਲਓ ਉਹ ਵੀ ਦਿਖ ਜੂਗਾ, ਦੂਰਬੀਨ ਹੋਵੇ ਜੇ ਕੋਈ ਬੰਦੇ ਦੇ।
ਆ ਇੱਧਰਲੀ ਸਾਈਡ ਬਾਈ ਕਦੂਨੋ ਸ਼ਹਿਰ ਆ ਗਿਆ, ਇਹ ਕਦੂਨੋ ਆ, ਇੱਧਰ ਗੁਰਮੇਲੋ ਆ। ਤੇ ਆਪਾਂ ਨੇ ਜਾਣਾ ਆਪਣੀ ਡੈਸਟੀਨੇਸ਼ਨ ਤੇ, ਉਹ ਸਾਹਮਣੇ ਜਿਹੜੇ ਦਿਖਦੇ ਨੇ ਨਾ ਚਰਚ, ਉੱਥੇ ਜਾਣਾ ਆਪਾਂ ਨੇ। ਉਹ ਆ ਕਿਆ ਚੀਜ਼ ਹੈ? ਐਲੋਵੇਰਾ ਕਹਿੰਦੇ, ਉਹ ਚੀਜ਼ ਤਾਂ ਨਹੀਂ ਕਿਤੇ ਅੱਕ ਜਾ ਕੇ ਕਹਿੰਦੇ ਨੇ, ਸ਼ਾਇਦ ਮੇ ਵੀ ਐਲੋਵੇਰਾ ਹੀ ਹੋਵੇ। ਇਹ ਬਹੁਤ ਹੀ ਬੜਾ ਬੂਟਾ ਯਾਰ, ਐਡੇ ਐਡੇ। ਜੇ ਕਿਸੇ ਨੂੰ ਪਤਾ ਹੈ ਦੱਸਿਓ ਜ਼ਰੂਰ ਬਾਈ, ਕੀ ਇਹ ਐਲੋਵੇਰਾ ਹੀ ਜਾਂ ਕੁਝ ਹੋਰ ਆ। ਇਸ ਜਗ੍ਹਾ ਤੋਂ ਚਰਚ ਦਾ ਵਿਊ ਦੇਖੋ ਕਿੰਨਾ ਸੋਹਣਾ ਆਉਂਦਾ ਹਨਾ। ਆਲੇ ਦੁਆਲੇ ਦਰਖਤ ਤੇ ਗੱਭੇ ਚਰਚ ਦੇਖ ਲਓ। ਦਰਖਤ ਵੀ ਉਹ ਹਿਸਾਬ ਨਾਲ ਲਾਏ ਨੇ ਵੀ ਜਿਹੜਾ ਚਰਚ ਦਾ ਵਿਊ, ਜਿਹੜਾ ਬੰਦਾ ਆਵੇ, ਐਂਟਰੈਂਸ ਹੋਵੇ, ਉਹਨੂੰ ਵਧੀਆ ਲੱਗੇ ਚੀਜ਼ ਇਹ ਹਨਾ। ਦੇਖੋ ਕਿੰਨਾ ਘੈਂਟ ਲੱਗ ਰਿਹਾ। ਲਓ ਜੀ, ਹਿੰਮਤ ਕਰਕੇ ਆਪਾਂ ਪਹੁੰਚੇ ਗਏ ਹਨਾ। ਪਰਮਾਤਮਾ ਵੀ ਕਹਿੰਦਾ ਤੂੰ ਹਿੰਮਤ ਕਰ, ਹਮੈਤੀ ਮੈਂ। ਸੱਚੀ ਗੱਲ ਹੈ। ਦੇਖੋ ਇਸ ਟਾਈਮ ਆਪਾਂ ਬਿਲਕੁਲ ਚਰਚ ਦੇ ਸਾਹਮਣੇ ਆ ਤੇ ਇੱਥੇ ਦੇਖਦੇ ਆ ਕੀ ਕੁਝ ਹੈ ਇਹਦੇ ਅੰਦਰ। ਅੰਦਰ ਤਾਂ ਮੈਨੂੰ ਲੱਗਦਾ ਸ਼ਾਇਦ ਬੰਦ ਆ, ਕਿਉਂਕਿ ਕੁਝ ਲਾਇਆ ਹੋਇਆ ਨਹੀਂ ਕਸਤੇਲੋ ਵਗੈਰਾ ਕੋਈ। ਬਾਕੀ ਲੱਭ ਕਰਕੇ ਦੇਖਦੇ ਆ ਕੁਝ ਆਪਾਂ ਇੱਥੇ। ਤੇ ਇੱਥੋਂ ਨੀਚੇ ਦਾ ਵਿਊ ਦੇਖੋ, ਓਹੋ, ਇਹਨੂੰ ਕਹਿੰਦੇ ਜੰਨਤ ਬਾਈ। ਇੱਕ ਵਾਰ ਘਰ ਤੋਂ ਨਿਕਲਣਾ ਪੈਂਦਾ ਇਹ ਜਿਹੀ ਚੀਜ਼ਾਂ ਦੇਖਣ ਵਾਸਤੇ। ਲੋ ਜੀ, ਚਰਚ ਤਾਂ ਖੁੱਲੀ ਹੈ ਹਨਾ, ਮੈਂ ਤੁਹਾਨੂੰ ਅੰਦਰ ਦਿਖਾ ਦਿੰਦਾ ਥੋੜੀ ਜੀ ਮਹਾਰਾਜ, ਕਿਉਂਕਿ ਰੱਬ ਦਾ ਯਾਰ ਕਿਸੇ ਵੀ ਰੂਪ 'ਚ ਯਾਦ ਕਰ ਲਓ, ਪਰਮਾਤਮਾ ਇੱਕੋ ਹੀ ਹੁੰਦਾ। ਜੇ ਵਾਹਿਗੁਰੂ 'ਚ ਕਰ ਲਓ, ਜੇ ਯੀਸੂ 'ਚ ਕਰ ਲਓ, ਜੇ ਅੱਲਾ 'ਚ ਕਰ ਲਓ, ਜੇ ਰਾਮ 'ਚ ਕਰ ਲਓ, ਉਹਦੇ ਤੱਕ ਤਾਂ ਸਿਰਫ ਇੱਕੋ ਆਵਾਜ਼ ਪਹੁੰਚਣੀ ਆ। ਤੇ ਇਸ ਤਰਫ ਵੀ ਹੈ ਕੁਛ, ਜਾਣੀ ਕਿ ਇਹਦੀ ਜਿਹੜੀ ਰਿਪੇਅਰ ਦੋ ਹਜ਼ਾਰ ਪੰਜ 'ਚ ਹੋਈ ਹੋਈ ਹੈ। ਦੇਖੋ ਕਿੰਨੀਆਂ ਪੁਰਾਣੀਆਂ ਪੇਂਟਿੰਗਾਂ ਪਈਆਂ ਉਰੇ। ਓ ਮਾਈ ਗੋਡ, ਆ ਸਾਰੇ ਜੀਸੂ ਦੇ ਨਾਲ ਰਿਲੇਟਡ ਨੇ, ਕ੍ਰਿਸਚਨ ਧਰਮ ਦੇ ਨਾਲ ਸਾਰੀਆਂ। ਆਹ ਪੇਂਟਿੰਗ ਯਾਰ ਬਹੁਤ ਪੁਰਾਣੀ ਉੱਦਾਂ। ਆ ਵੀ ਦੇਖੋ, ਜਦੋਂ ਜੀਸੂ ਨੂੰ ਸ਼ਹੀਦ ਕੀਤਾ, ਲਟਕਾਇਆ ਸੀ ਨਾ, ਤਾਂ ਇੱਦਾਂ ਉਹਦੇ ਹੱਥਾਂ ਦੇ ਵਿੱਚ ਕਿੱਲਾਂ ਠੋਕੀਆਂ ਸੀ ਤੇ ਉਹਨੂੰ ਇੱਦਾਂ ਲਟਕਾ ਕੇ ਸਾਰੇ ਸ਼ਹਿਰ 'ਚ ਘੁਮਾਇਆ ਸੀ। ਬਾਕੀ ਮੈਂ ਗਲਤ ਵੀ ਹੋ ਸਕਦਾ, ਕਿਉਂਕਿ ਮੈਂ ਇੰਨਾ ਤਕੜਾ ਕੋਈ ਹਿਸਟੋਰੀਕਲ ਬੰਦਾ ਨਹੀਂ ਹੈਗਾ। ਜਿੰਨਾ ਕੁ ਮੈਨੂੰ ਪਤਾ ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਮੈਂ ਕਹਿਣ ਦਾ ਮਤਲਬ ਇਹ ਆ। ਤੇ ਉੱਤੋਂ ਡਿਜ਼ਾਈਨਿੰਗ ਦੇਖੋ ਯਾਰ ਕਿੰਨੀ ਸੋਹਣੀ ਆ ਹਨਾ। ਛੋਟੀ ਚਰਚ ਆ, ਦੇਖ ਲਓ ਕਿੱਥੇ ਆ ਕੇ ਬਣਾਈ ਹੋਈ ਆ। ਤੇ ਆਹ ਲਾਲ ਟੇਬਲ ਲਾਏ ਹੋਏ ਆ ਬੈਠਣ ਵਾਸਤੇ, ਕੁਰਸੀਆਂ ਵਗੈਰਾ। ਇੱਕ ਗੱਲ ਹੋਰ ਦੱਸਾਂ, ਜਦੋਂ ਮੈਂ ਆਇਆ ਸੀ ਨਾ, ਉਹ ਇਹ ਜਿਹੜਾ ਦਰਵਾਜ਼ਾ ਪਿੱਛੇ ਬਿਲਕੁਲ ਬੰਦ ਸੀ। ਜਦੋਂ ਮੈਂ ਪੌੜੀਆਂ ਤੇ ਚੜ੍ਹਿਆ, ਇਹ ਆਟੋਮੈਟਿਕ ਪਤਾ ਨਹੀਂ ਕਿੱਦਾਂ ਖੁੱਲਿਆ ਕਿੱਦਾਂ ਨਹੀਂ, ਪਹਿਲਾਂ ਬਿਲਕੁਲ ਬੰਦ ਸੀ। ਚਲੋ ਪਰਮਾਤਮਾ ਨੇ ਸ਼ਾਇਦ ਮੈਨੂੰ ਆਪਣੇ ਘਰੇ ਬੁਲਾਇਆ ਹੋਵੇ, ਠੀਕ ਹੈ ਨਹੀਂ, ਹੋ ਸਕਦਾ।
ਜਿਹੜੀ ਇਹ ਚਰਚ ਹੈ ਜੀ, ਮਾਰਚੇਸਾ ਡੇਲਜ ਨਾਂ ਦੀ ਇੱਕ ਰਾਜਕੁਮਾਰੀ ਸੀ, ਉਹਨੇ ਬਣਾਈ ਸੀ। ਇਹ ਉੱਨੀ ਸੌ ਸਤਾਈ ਵਿੱਚ ਸ਼ੁਰੂ ਹੋਈ ਸੀ ਤੇ ਉੱਨੀ ਸੌ ਚਾਲੀ 'ਚ ਇਹ ਕੰਪਲੀਟ ਹੋਈ ਸੀ। ਦੇਖੋ ਕਿੰਨੀ ਸੋਹਣੀ ਹੈ ਨਾ। ਦੇਖੋ ਗੱਡੀਆਂ ਦੇ ਨਿਸ਼ਾਨ ਪਏ ਹੋਏ ਨੇ ਇੱਥੇ, ਤਕਰੀਬਨ ਆਵਾਜਾਈ ਹੈਗੀ, ਕਹਿਣ ਦਾ ਮਤਲਬ ਇੱਥੇ ਗੱਡੀ ਵੀ ਜੇ ਗੱਡੀ ਰਾਹੀਂ ਹੁਣ ਗੱਡੀ ਰਾਹੀਂ ਵੀ ਸਿਰੇ ਤੱਕ ਆ ਸਕਦੇ ਆ, ਬਾਕੀ ਪਤਾ ਨਹੀਂ। ਲਓ ਜੀ, ਇਹ ਹੈ ਗੁਰਮੇਲੋ ਦੀ ਚਰਚ ਜੋ ਪਹਾੜਾਂ ਦੇ ਵਿੱਚ ਬਣੀ ਹੋਈ ਹੈ, ਜਿਹੜੀ ਕਿ ਉੱਨੀ ਸੌ ਚਾਲੀ ਦੇ ਵਿੱਚ ਬਣਾਈ ਗਈ ਸੀ ਕਿਸੇ ਰਾਜਕੁਮਾਰੀ ਦੇ ਵੱਲੋਂ। ਤੇ ਹੁਣ ਆਪਾਂ ਜਾ ਰਹੇ ਹਾਂ ਇੱਥੋਂ ਵਾਪਸ, ਕਿਉਂਕਿ ਤਕਰੀਬਨ ਗਿਆਰਾਂ ਬਾਰਾਂ ਕਿਲੋਮੀਟਰ ਆਪਾਂ ਨੇ ਸਫ਼ਰ ਕੱਢਤਾ ਆਪਣਾ ਅੱਜ ਦਾ, ਤੇ ਹੁਣ ਬਾਰਾਂ ਕਿਲੋਮੀਟਰ ਘਰ ਵਾਪਸੀ ਕਰਨੀ ਆਪਾਂ ਨੇ। ਤਕਰੀਬਨ ਮੈਨੂੰ ਤਿੰਨ ਤੋਂ ਢਾਈ ਤੋਂ ਤਿੰਨ ਘੰਟੇ ਲੱਗ ਜਾਣੇ। ਜੇ ਬਾਈ ਤੁਹਾਨੂੰ ਵੀ ਹਜੇ ਟਰੈਕਿੰਗ ਦਾ ਸ਼ੌਂਕ ਨਹੀਂ ਪਿਆ ਨਾ, ਤਾਂ ਹੁਣੇ ਉੱਠੋ, ਬੂਟ ਪਾਓ ਤੇ ਟਰੈਕਿੰਗ ਕਰਕੇ ਆਓ। ਕਿਤੇ ਵੀ ਜਾਓ, ਜੇ ਪਾਰਕ 'ਚ ਜਾਓ ਜਾਂ ਆਪਣੇ ਛੋਟੇ ਤੁਹਾਡੇ ਨੇੜੇ ਤੇੜੇ ਕੋਈ ਛੋਟੇ ਮੋਟੇ ਪਹਾੜ ਆ ਉਹ ਚੜੋ, ਤੇ ਮੈਂ ਤੁਹਾਨੂੰ ਲਿਖ ਕੇ ਦਿੰਦਾ, ਤੁਹਾਨੂੰ ਇਹੋ ਜਿਹਾ ਸ਼ੌਂਕ ਪਊਗਾ ਨਾ, ਤੁਸੀਂ ਘਰੇ ਬੈਠ ਨਹੀਂ ਸਕਦੇ ਟਿਕ ਕੇ। ਆਹ ਰਾਹ ਤਾਂ ਉਹ ਆ ਜਿਹੜਾ ਮੈਂ ਆਇਆ, ਤੇ ਇੱਕ ਆਹ ਰਸਤਾ ਉੱਤਰ, ਦੂਜਾ ਇੱਧਰ ਨੂੰ ਨੀਚੇ ਨੂੰ। ਹੁਣ ਦੇਖੀਏ ਆ ਜਾਈਏ ਜਾਂ ਉਹ ਜਾਈਏ, ਜਾ ਕੇ ਦੇਖ ਲੈਣ ਥੋੜ੍ਹਾ ਅੱਗੇ ਤੱਕ ਕਿੱਦਾਂ ਦਾ, ਨਹੀਂ ਫਿਰ ਆ ਜਾਵਾਂ, ਕਿਉਂਕਿ ਉਹ ਤਾਂ ਦੇਖ ਲਿਆ ਆਪਾਂ ਨੇ। ਹੁਣ ਆਹ ਰਸਤਾ ਦੇਖਦੇ ਇੱਧਰ ਨੂੰ। ਇਹ ਤਾਂ ਸ਼ਾਇਦ ਮੇ ਵੀ ਘਰਾਂ ਦੇ ਵਿੱਚ ਜਾਂਦਾ ਯਾਰ। ਆ ਸਾਰਾ ਰੈਂਡੀਡੈਂਸ਼ੀਅਲ ਏਰੀਆ ਸਾਰਾ। ਵਾਪਸ ਚੱਲਦੇ ਆ, ਕਾਹਨੂੰ ਫਿਰ ਅੱਗੇ ਤੋਂ ਮੁੜ ਕੇ ਆਵਾਂਗੇ ਡੇਢ ਦੋ ਕਿਲੋਮੀਟਰ ਤੋਂ ਬਾਅਦ। ਹਵਾ ਬਹੁਤ ਠੰਡੀ ਚੱਲਦੀ ਹੈ ਇੱਥੇ, ਤੇ ਉੱਤੋਂ ਮੈਂ ਐਨਕਾਂ ਲਾ ਲਿਆ ਕਿਉਂਕਿ ਸੂਰਜ ਬਹੁਤ ਪੈਂਦਾ ਹੁਣ ਅੱਖਾਂ 'ਚ। ਤੇ ਬਾਈ ਆਹ ਨਾ ਡੈਕਥਲੋਨ 'ਚੋਂ ਮਿਲਦੀ ਚੀਜ਼, ਐਨਰਜੀ ਵਾਲੀ ਆ ਇਹ। ਜਦੋਂ ਕਦੇ ਵੀ ਤੁਸੀਂ ਟਰੈਕਿੰਗ ਕਰਨ ਗਏ ਜਾਂ ਕਿਤੇ ਲੌਂਗ ਟ੍ਰਿਪ ਤੇ ਗਏ, ਨਾਲ ਜ਼ਰੂਰ ਰੱਖਿਓ ਆਹ, ਕਿਉਂਕਿ ਜਦੋਂ ਵੀ ਤੁਹਾਡਾ ਸਰੀਰ ਡਾਊਨ ਹੁੰਦਾ ਜਾਂ ਐਨਰਜੀ ਦੀ ਲੋੜ ਹੈ ਤਾਂ ਆਹ ਚੀਜ਼ ਜ਼ਰੂਰ ਖਾਇਓ, ਤੁਹਾਨੂੰ ਬਹੁਤ ਸਹਾਰਾ ਦੇਊਗੀ ਚੀਜ਼ ਇਹ। ਤੇ ਟੇਸਟੀ ਵੀ ਬਹੁਤ ਹੁੰਦੀ ਹੈ ਇਹ। ਪਹਾੜਾਂ ਤੇ ਆਉਣ ਦਾ ਵੀ ਆਪਣਾ ਹੀ ਸਵਾਦ ਹੈ ਇੱਕ ਵੱਖਰਾ ਹੀ, ਵੱਖਰੀ ਵੱਖਰਾ ਹੀ ਸਕੂਨ ਜਿਹਾ ਮਿਲਦਾ, ਇੱਕ ਵੱਖਰੀ ਗੱਲਬਾਤ ਜੀ ਹੈ ਹਨਾ। ਆ ਦੇਖੋ ਕਿੰਨੀ ਸੋਹਣੀ ਗ੍ਰੀਨਰੀ ਹੈ। ਤਾਂ ਮੈਨੂੰ ਥੋੜਾ ਡਾਊਟ ਸੀ ਵੀ ਮੈਂ ਇੰਨਾ ਤੁਰ ਵੀ ਲਊਂਗਾ ਕਿ ਨਹੀਂ, ਕਿਉਂਕਿ ਅੱਜ ਬਿਨਾਂ ਗੱਡੀ ਚੱਕੇ ਤੋਂ ਘਰ ਤੋਂ ਹੀ ਪੈਦਲ ਤੁਰਿਆ ਮੈਂ। ਦੇਖ ਲਓ, ਘਰ ਤੋਂ ਇੱਥੋਂ ਤੱਕ ਬਾਰਾਂ ਕਿਲੋਮੀਟਰ ਹੋ ਗਏ ਮੈਨੂੰ। ਹੁਣ ਇੱਥੋਂ ਘਰੇ ਜਾਣਾ ਵਾਪਸ, ਬਾਰਾਂ ਕਿਲੋਮੀਟਰ ਉਹ ਹੋ ਜਾਣੇ, ਚੌਵੀ ਕਿਲੋਮੀਟਰ ਹੋ ਜਾਣੇ ਟੋਟਲੀ ਆਪਣੇ। ਤੇ ਮੈਨੂੰ ਜਦੋਂ ਮੈਂ ਤੁਰਿਆ ਸੀ, ਮੈਨੂੰ ਲੱਗਦਾ ਨਹੀਂ ਸੀ ਵੀ ਮੈਂ ਇੰਨਾ ਸਫ਼ਰ ਤੈਅ ਕਰ ਲੂੰਗਾ। ਮੈਨੂੰ ਐ ਸੀ ਵੀ ਮੈਨੂੰ ਰਸਤੇ 'ਚ ਮੁੜਨਾ ਪਊਗਾ ਸ਼ਾਇਦ। ਆਪਾਂ ਪਹਿਲਾਂ ਉਹ ਉੱਥੇ ਲੰਘੇ ਸੀ ਹਨਾ, ਜਿੱਥੇ ਉਹ ਕੰਮ ਚੱਲਦਾ ਦੇਖੋ, ਉੱਥੇ ਆ ਕੇ ਵਾਪਸ ਹੁਣ ਆਉਣ ਲੱਗੇ ਤਾਂ ਇੰਨਾ ਜ਼ੋਰ ਲੱਗਦਾ ਨਹੀਂ, ਕਿਉਂਕਿ ਜੇ ਚੜ੍ਹਦੇ ਹੋ ਥੋੜਾ ਜ਼ਿਆਦਾ ਜ਼ੋਰ ਲੱਗਦਾ। ਬੜੀ ਛੇਤੀ ਪਹੁੰਚੇ ਯਾਰ ਆਪਾਂ ਉਰੇ।
ਲਓ ਜੀ, ਆਹ ਬੰਦੇ ਜਿਹੜੇ ਕੰਮ ਕਰ ਰਹੇ ਆ ਇੱਥੇ ਮਕਾਨ ਦਾ, ਇਹਦਾ ਮਿਸਤਰੀ ਲੱਗੇ ਹੋਏ ਨੇ ਇੱਥੇ। ਪਹਾੜਾਂ ਤੇ ਹੁਣ ਆਪਾਂ ਬਿਲਕੁਲ ਥੱਲੇ ਉਤਰਿਆ ਤੇ ਨੀਚੇ ਆ ਦੇਖੋ ਕਿੰਨੀ ਸੋਹਣੀ ਗਲੀ ਜੀ ਹੈ ਨਾ, ਆ ਲੰਘ ਰਹੀ ਹੈ। ਪਹਿਲਾਂ ਮੈਂ ਇੱਧਰ ਨੂੰ ਨਹੀਂ ਆਇਆ, ਪਹਿਲਾਂ ਸੜਕ ਰਾਹੀਂ ਆਇਆ ਸੀ, ਹੁਣ ਇੱਧਰ ਨੂੰ ਜਾ ਕੇ ਦੇਖਦੇ ਹਾਂ ਕੀ ਕੁਝ ਆ। ਵਿੱਚੋਂ ਤਾਂ ਯਾਰ ਕਾਫੀ ਪੁਰਾਣਾ ਸ਼ਹਿਰ ਆ ਇਹ। ਜੇ ਆਪਾਂ ਬਾਹਰੋਂ ਬਾਹਰ ਦੇਖੋ, ਬਾਹਰੋਂ ਨਵਾਂ ਲੱਗਦਾ, ਪਰ ਵਿੱਚੋਂ ਜਦੋਂ ਆਪਾਂ ਸ਼ਹਿਰ ਦੇ ਵਿੱਚ ਐਂਟਰ ਹੁੰਦੇ ਨਾ, ਅੰਦਰੋਂ ਤਾਂ ਬਾਹਲਾ ਹੀ ਪੁਰਾਣਾ। ਦੇਖੋ ਕਿੰਨੇ ਪੁਰਾਣੇ ਘਰ ਨੇ, ਲੋਕ ਰਹਿ ਰਹੇ ਨੇ ਇਹਨਾਂ ਵਿੱਚ ਵੀ, ਦੇਖ ਲਓ ਹਜੇ ਵੀ। ਆ ਦੇਖੋ ਨੀਚੇ ਗੱਡੀ ਖੜੀ ਹੈ ਨਾ, ਬਾਹਰੋਂ ਦੇਖ ਲਓ ਘਰ ਅੱਜ, ਕਿਉਂਕਿ ਇਹਨਾਂ ਨੇ ਬਾਹਰ ਕੰਧਾਂ ਤੋਂ ਹੀ ਪਤਾ ਲੱਗਦਾ ਵੀ ਇਹ ਘਰ ਕਾਫੀ ਪੁਰਾਣੇ ਨੇ। ਚਿੜੀਆਂ ਬੋਲਦੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ। ਆ ਦੇਖੋ ਖਿੜਕੀ ਕਿੰਨੀ ਪੁਰਾਣੀ ਆ, ਕਿਤੇ ਅੱਜ ਦੀ ਹੋਣੀ ਆ ਇਹ। ਜਾਲੇ ਲੱਗੇ ਪਏ ਦੇਖੋ। ਓ ਮਾਈ ਗੋਡ, ਆਹ ਸਤੀਰੀਆਂ ਜੇ ਦੇਖ ਲਓ, ਲੱਕੜਾਂ ਵੀ ਗਲ ਗਈਆਂ ਹੁਣ ਤਾਂ। ਤੇ ਉੱਪਰ ਬਿਲਕੁਲ ਨਵਾਂ, ਕਿਉਂਕਿ ਉੱਪਰ ਰਿਹਾਇਸ਼ੀ ਏਰੀਆ। ਯਾਰ ਇਹ ਸ਼ਹਿਰ ਕੇ ਲੋਕ ਕਹਾਂ ਗਏ, ਕੋਈ ਦਿਖਦਾ ਹੀ ਨਹੀਂ ਬੰਦਾ। ਆਹ ਦੇਖੋ ਬਾਈ, ਘੰਟਾ ਘਰ ਕਿੰਨਾ ਉੱਪਰ ਲੱਗਿਆ ਹੋਇਆ ਚਰਚ ਦਾ। ਇਸ ਵਕਤ ਆਪਾਂ ਸ਼ਹਿਰ ਦੇ ਬਿਲਕੁਲ ਅੰਦਰ ਆ, ਸੈਂਟਰ 'ਚ ਐਂਟਰ ਹੋ ਗਿਆ। ਤੁਹਾਨੂੰ ਮੈਂ ਇੱਥੇ ਚਰਚ ਦਿਖਾਉਣਾ, ਫਰੰਟ ਤੋਂ ਕਿੰਨੀ ਸੋਹਣੀ ਲੱਗਦੀ ਹੈ ਚਰਚ। ਮੈਂ ਬਿਲਕੁਲ ਸਾਹਮਣੇ ਆ ਗਿਆ ਚਰਚ ਦੇ, ਹੁਣ ਮੈਂ ਤੁਹਾਨੂੰ ਚਰਚ ਦਿਖਾਉਣਾ ਕਿੰਨੀ ਸੋਹਣੀ ਹੈ। ਦੇਖੋ ਬਾਈ, ਕਿਆ ਕਲਾਕਾਰੀ ਦਿਖਾਈ ਵੀ, ਦੇਖੋ ਕਿੰਨੀ ਘੈਂਟ ਲੱਗ ਰਹੀ ਹੈ। ਬਹੁਤ ਜ਼ਿਆਦਾ ਥੱਕ ਗਏ ਯਾਰ, ਹਜੇ ਛੇ ਸਾਢੇ ਛੇ ਕਿਲੋਮੀਟਰ ਪਿਆ ਹਜੇ ਆਪਣਾ ਵਾਪਸੀ ਦਾ ਰਸਤਾ, ਤੇ ਲੱਤਾਂ ਜਵਾਬ ਦੇਣ ਲੱਗ ਗਿਆ ਹੁਣ, ਕਿਉਂਕਿ ਇੱਕ ਚੜ੍ਹਿਆ ਪਹਾੜ ਆ ਸੱਤ ਅੱਠ ਕਿਲੋਮੀਟਰ, ਤੇ ਉਤਰਿਆ ਉਹਦੇ ਇੱਕ ਥੋੜ੍ਹਾ ਜ਼ਿਆਦਾ ਜ਼ੋਰ ਲੱਗ ਗਿਆ। ਚਲੋ ਕੋਈ ਨਹੀਂ, ਛੇ ਕਿਲੋਮੀਟਰ ਰਹਿ ਗਿਆ, ਹੌਲੀ ਹੌਲੀ ਕਰਾਂਗੇ। ਇਟਲੀ ਨੂੰ ਨਵਾਂ ਆਇਆ ਬਾਈ ਇਹ, ਇਹਦਾ welcome ਕਰਨ ਲੱਗੇ ਵੇ ਆ।
Welcome ਭਾਜੀ, ਹੋ ਗਏ ਦੋ ਘੰਟੇ ਭੈਣ ਤੁਰਦਿਆਂ ਨੂੰ ਪਿੱਛੋਂ।
ਹਾਂ ਅੱਛਾ ਹਾਂ, ਕਿੱਥੇ ਉਤਰਿਆ ਤੂੰ?
ਨਹੀਂ, ਮੈਂ ਉਤਰਿਆ ਤਾਂ ਮੈਂ ਰਾਤੀ ਆਈ ਆ, ਮੈਂ ਇੱਥੇ ਘਰ ਆ ਇੱਧਰ ਭਾਜੀ ਹੁਣਾਂ ਦਾ, ਜਿਹੜੇ ਇੱਥੇ ਕੰਮ ਤੇ ਲੱਗੇ ਆ ਨਾ।
ਹਾਂ ਠੀਕ ਹੈ ਠੀਕ ਹੈ। ਲੋ ਜੀ, ਆਪਾਂ ਆਪਣੇ ਸ਼ਹਿਰ 'ਚ ਐਂਟਰ ਹੋਣ ਲੱਗਿਆ ਹੁਣ ਤਕਰੀਬਨ ਆ ਗਿਆ, ਉਹ ਸਾਹਮਣੇ ਆਪਣਾ ਸ਼ਹਿਰ ਆ ਗਿਆ। ਬਸ ਇੱਥੇ ਆਪਣੇ ਸ਼ਹਿਰ ਦੀ ਹੱਦ ਸ਼ੁਰੂ ਹੋ ਜਾਂਦੀ ਹੈ। ਉਹ ਜੀ ਹੁਣ ਘਰੇ ਪਹੁੰਚੇ ਆਪਾਂ, ਬੈਗ ਬੂਗ ਲਾਈਏ ਪਹਿਲਾਂ ਤਾਂ ਯਾਰ।
ਓਹੋ, ਗਰਮੀ ਆ ਗਈ ਅੱਜ ਤਾਂ ਪੂਰੀ ਐਨ ਇੱਕ ਤਰ੍ਹਾਂ ਦੀ। ਹਾਂ, ਜਲਾਤੋ ਮੰਗਦਾ, ਜਲਾਤੋ ਮੰਗਦਾ ਇਹ। ਆਈਸਕ੍ਰੀਮ ਨਹੀਂ ਮੁਫਤ ਲੈ ਕੇ ਆਇਆ, ਮੈਂ ਤਾਂ ਗਿਆ ਪਤਾ ਕਿਤੇ ਹੋਰ ਪਾਸੇ। ਲਓ ਜੀ, ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜਰੂਰ ਕਰਿਓ। ਬਾਏ ਬਾਏ ਕਰਦੇ ਜੋ ਬਣਾ। Bye bye bye.